ਸ਼੍ਰੋਮਣੀ ਅਕਾਲੀ ਦਲ ਦੇ ਇਹ ਨਾਅਰੇ ਅਸੀਂ ਆਮ ਸੁਣੇ ਹੋਣਗੇ।
ਸ਼੍ਰੋਮਣੀ ਅਕਾਲੀ ਦਲ ਜ਼ਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜ਼ਿੰਦਾਬਾਦ!
ਸ਼੍ਰੋਮਣੀ ਅਕਾਲੀ ਦਲ ਪੰਥ ਦੀ ਇੱਕੋ ਇੱਕ ਖੇਤਰੀ ਪਾਰਟੀ ਆ, ਜਿਸ ਦਾ ਆਧਾਰ ਸੀ ਪੰਥ, ਪੰਥ ਦੀ ਰਾਖੀ, ਪੰਥਕ ਮਸਲੇ, ਗੁਰਦੁਆਰਿਆਂ ਦਾ ਪ੍ਰਬੰਧਨ, ਮਸੰਦਾਂ ਤੋਂ ਗੁਰੂ ਘਰਾਂ ਨੂੰ ਆਜ਼ਾਦ ਕਰਵਾਉਣਾ, ਸਿੱਖ ਰਾਜਨੀਤੀ ਦੀ ਪ੍ਰਤੀਨਿਧਤਾ ਕਰਨੀ। ਪਰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤ ਇਹ ਬਣੇ ਹੋਏ ਹਨ ਕਿ 1997 ਵਿੱਚ 75 ਸੀਟਾਂ ਜਿੱਤਣ ਵਾਲੀ 104 ਸਾਲ ਪੁਰਾਣੀ ਖੇਤਰੀ ਪਾਰਟੀ 2022 ਆਉਂਦਿਆਂ ਆਉਂਦਿਆਂ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਈ। ਪੰਜਾਬ ਦੇ ਪਾਣੀਆਂ ਦੀ ਗੱਲ ਕਰਨ ਵਾਲੀ, ਸਟੇਟਾਂ ਨੂੰ ਵੱਧ ਅਧਿਕਾਰ ਦੇਣ ਦੀ ਗੱਲ ਕਰਨ ਵਾਲੀ, ਪੰਜਾਬ ਦੇ ਹੱਕਾਂ ਤੇ ਘੱਟ ਗਿਣਤੀਆਂ ਦਾ ਸਾਥ ਦੇਣ ਵਾਲੀ ਸ਼੍ਰੋਮਣੀ ਅਕਾਲੀ ਦਲ ਕਿਵੇਂ ਲੋਕਾਂ ਨੂੰ ਮੁਫਤ ਦਾ ਆਟਾ ਦਾਲ ਦੇਣ ਤੱਕ ਸੀਮਤ ਹੋ ਕੇ ਰਹਿ ਗਈ। ਕੋਈ ਵੇਲਾ ਸੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਆਵਾਜ਼ ਤੇ ਸਮੁੱਚਾ ਸਿੱਖ ਪੰਥ ਘਰ-ਬਾਰ ਛੱਡ ਕੇ ਕੁਰਬਾਨੀਆਂ ਦੇਣ ਲਈ ਮੈਦਾਨ ਵਿੱਚ ਉਤਰ ਆਉਂਦਾ ਸੀ, ਪਰ ਅੱਜ ਦੇ ਇਸ ਦੇ ਹਾਲਾਤ ਚਿੰਤਾ ਦਾ ਵਿਸ਼ਾ ਬਣੇ ਹੋਏ ਹਨ, ਜਿਸ ਦੇ ਸਿੱਟੇ ਵਜੋਂ ਅੱਜ ਦੀ ਸ਼੍ਰੋਮਣੀ ਅਕਾਲੀ ਦਲ ਨਿੱਜੀ ਹਿੱਤਾਂ ਤੋਂ ਬਿਨਾਂ ਪੰਜਾਬ ਦੇ ਹੱਕਾਂ ਲਈ ਮੋਰਚਾ ਲਗਾਉਣ ਦੀ ਗੱਲ ਕਰਨੀ ਤਾਂ ਦੂਰ, ਕੋਈ ਜਲਸਾ ਜਲੂਸ ਕੱਢਣ ਦੀ ਹਿੰਮਤ ਵੀ ਨਹੀਂ ਕਰ ਰਹੀ। ਆਓ ਸ਼੍ਰੋਮਣੀ ਅਕਾਲੀ ਦਲ ਦਾ ਅਰਥ ਸਮਝੀਏ। ਸ਼੍ਰੋਮਣੀ ਦਾ ਅਰਥ ਹੈ ਸਭ ਤੋਂ ਉੱਤਮ ਜਾਂ ਸਿਰਮੌਰ। ਅਕਾਲੀ ਸ਼ਬਦ ਜਿਹੜਾ ਦੇਸ਼ਕਾਲ ਤੋਂ ਵੱਖ ਹੋਵੇ, ਇੱਕ ਅਕਾਲ ਦੀ ਅਰਾਧਨਾ ਕਰਦਾ ਹੈ, ਉਹ ਬੰਦਾ ਅਕਾਲੀ ਹੈ। ਜੇ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਇਸ ਦਾ ਮੁੱਢ 21 ਮਈ 1920 ਦੇ ਦਿਨ ਲਾਹੌਰ ਤੋਂ ਛਪਦੇ ਅਕਾਲੀ ਅਖਬਾਰ ਤੋਂ ਬੱਝਦਾ ਹੈ। ਇਹ ਕਾਰਜ ਮਾਸਟਰ ਸੁੰਦਰ ਸਿੰਘ ਲਾਇਲਪੁਰੀ ਵੱਲੋਂ ਕੀਤਾ ਗਿਆ। ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਗੁਰਦੁਆਰਿਆਂ ਦੇ ਸੁਧਾਰ ਤੇ ਉਹਨਾਂ ਨੂੰ ਮਸੰਦਾਂ ਤੋਂ ਆਜ਼ਾਦ ਕਰਾਉਣ ਲਈ 16 ਨਵੰਬਰ 1920 ਨੂੰ ਗਠਿਤ ਕੀਤੀ ਗਈ ਸੀ, ਉਵੇਂ ਹੀ ਪੰਥਕ ਰਾਜਨੀਤੀ ਲਈ 14 ਦਸੰਬਰ 2020 ਨੂੰ ਸ਼੍ਰੋਮਣੀ ਅਕਾਲੀ ਦਲ ਹੋਂਦ ਵਿੱਚ ਆਇਆ ਤੇ ਸਰਦਾਰ ਸਰਮੁਖ ਸਿੰਘ ਝਬਾਲ ਨੂੰ ਇਸ ਦਾ ਪ੍ਰਧਾਨ ਥਾਪਿਆ ਗਿਆ। ਇਹ ਮੋਰਚੇ ਇੰਨੇ ਸੁਖਾਲੇ ਨਹੀਂ ਸਨ। 5 ਸਾਲਾਂ ਦੇ ਸੰਘਰਸ਼ ਦੌਰਾਨ 30,000 ਅਕਾਲੀ ਜੇਲ੍ਹ ਗਏ, 400 ਸ਼ਹੀਦੀਆਂ ਪਾ ਗਏ, 2000 ਜ਼ਖਮੀ ਹੋਏ, ਜਾਇਦਾਦ ਜ਼ਮੀਨਾਂ ਦੀ ਕੁਰਕੀ ਹੋਈ ਅਤੇ ਜੁਰਮਾਨਿਆਂ ਦੀ ਮਾਰ ਦਾ ਅੰਦਾਜ਼ਾ ਲਾਉਣਾ ਔਖਾ। ਮਾਸਟਰ ਤਾਰਾ ਸਿੰਘ ਦੇ ਕਾਰਜਕਾਲ ਵਿੱਚ ਇਸ ਦੀ ਪ੍ਰਸਿੱਧੀ ਹੋਰ ਵਧੀ। ਧਰਮ ਦੇ ਆਧਾਰ ਤੇ ਦੇਸ਼ ਦੀ ਹੋਣ ਵਾਲੀ ਵੰਡ ਨੂੰ ਰੋਕਣ ਲਈ ਸ਼੍ਰੋਮਣੀ ਅਕਾਲੀ ਦਲ ਨੇ ਪੂਰਾ ਜ਼ੋਰ ਲਾਇਆ। 1947 ਦੀ ਵੰਡ ਉਪਰੰਤ ਅਕਾਲੀ ਦਲ ਨੂੰ ਪੰਜਾਬੀ ਸੂਬੇ ਦੀ ਪ੍ਰਾਪਤੀ ਲਈ ਲੰਮਾ ਸੰਘਰਸ਼ ਕਰਨਾ ਪਿਆ। ਸ਼੍ਰੋਮਣੀ ਅਕਾਲੀ ਦਲ ਨਿਰੋਲ ਸਿੱਖਾਂ ਦੀ ਪਾਰਟੀ ਸੀ, ਜਿਸ ਦੇ ਪ੍ਰਧਾਨਾਂ ਦਾ ਅੰਮ੍ਰਿਤਧਾਰੀ ਹੋਣਾ ਜ਼ਰੂਰੀ ਸੀ। ਪਰ ਅਸਲ ਵਿੱਚ ਇਹ ਉਹ ਅਕਾਲੀ ਪਾਰਟੀ ਤਾਂ ਹੈ ਹੀ ਨਹੀਂ ਜਿਸ ਦੀ ਰਾਜਨੀਤੀ ਪੰਥਕ ਸੀ, ਕਿਉਂਕਿ 1995 ਦੀ ਮੋਗਾ ਦੀ ਕਾਨਫਰੰਸ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲੀ ਦਲ ਬਾਦਲ ਨੂੰ ਪੰਥਕ ਪਾਰਟੀ ਤੋਂ ਪੰਜਾਬੀ ਪਾਰਟੀ ਬਣਾ ਕੇ ਇਸ ਦੀ ਪੰਥਕ ਰਾਜਨੀਤੀ ਨੂੰ ਸਦਾ ਲਈ ਖਤਮ ਕਰ ਦਿੱਤਾ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਅਲੋਪ ਹੋ ਗਿਆ ਅਤੇ ਅਕਾਲੀ ਦਲ ਬਾਦਲ ਹੋਂਦ ਵਿੱਚ ਆਇਆ, ਜਿਸ ਦੇ ਨਾਲ ਇਸ ਵਿੱਚ ਗੈਰ ਸਿੱਖਾਂ ਦੀ ਸ਼ਮੂਲੀਅਤ ਵੱਡੇ ਪੱਧਰ ਤੇ ਹੋਈ। ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਅੰਮ੍ਰਿਤਸਰ ਤੋਂ ਬਦਲ ਕੇ ਚੰਡੀਗੜ੍ਹ ਲੈ ਆਂਦਾ। ਗੁਰਦੁਆਰਿਆਂ ਨੂੰ ਛੱਡ ਕੇ ਮਹਿੰਗੇ ਹੋਟਲਾਂ ਵਿੱਚ ਮੀਟਿੰਗਾਂ ਦਾ ਦੌਰ ਚੱਲਿਆ। ਪਾਰਟੀ 1997 'ਚ ਭਾਵੇਂ 75 ਸੀਟਾਂ ਜਿੱਤ ਗਈ, ਪਰ ਇਸ ਦੇ ਨਾਲ ਹੀ ਦਲ ਵਿੱਚ ਚੱਲੀ ਆ ਰਹੀ ਲੋਕਤੰਤਰਿਕ ਪਰੰਪਰਾ ਨੂੰ ਖਤਮ ਕਰ ਦਿੱਤਾ। ਨਤੀਜਾ ਇਹ ਹੋਇਆ ਕਿ ਅਕਾਲੀ ਦਲ ਗੁਰਚਰਨ ਸਿੰਘ ਟੌਹੜਾ ਤੇ ਬਾਦਲ ਤੱਕ ਸੀਮਤ ਹੋ ਕੇ ਰਹਿ ਗਿਆ।
ਤੇ ਬਾਦਲ ਰਾਜਨੀਤਿਕ ਦਲ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਾਲਕ ਬਣ ਕੇ ਰਹਿ ਗਿਆ। ਪੰਥ ਤੋਂ ਟੁੱਟਣ ਤੋਂ ਬਾਅਦ ਅਕਾਲੀ ਦਲ ਵਿੱਚ ਗਿਰਾਵਟ ਆਉਣ ਲੱਗੀ ਅਤੇ ਜਿਸ ਦੇ ਬਹੁਤ ਸਾਰੇ ਕਾਰਨ ਹਨ, ਜਿਵੇਂ ਲੀਡਰਾਂ ਦਾ ਹੰਕਾਰ, ਲਾਲਚ, ਵੋਟ ਬੈਂਕ, ਰਿਸ਼ਵਤਖੋਰੀ, ਪਰਿਵਾਰਵਾਦ, ਭਾਜਪਾ ਨਾਲ ਭਾਈਵਾਲੀ, ਪੰਥਕ ਧਿਰਾਂ ਤੋਂ ਮੂੰਹ ਮੋੜਨਾ, ਧਾਰਾ 370 ਦਾ ਸਮਰਥਨ, ਨਾਗਰਿਕ ਸੋਧ ਬਿੱਲ, ਨਿਰੰਕਾਰੀ ਕਾਂਡ, 328, ਗਾਇਬ ਸਰੂਪ, ਨਾਭਾ ਜੇਲ੍ਹ ਬ੍ਰੇਕ, ਚਿੱਟੇ ਦਾ ਦੌਰ, ਡੇਰਾ ਸਾਧ ਮਾਫੀ, ਕਿਸਾਨ ਵਿਰੋਧੀ ਬਿੱਲਾਂ ਦਾ ਸਮਰਥਨ, ਬਰਗਾੜੀ ਕਾਂਡ 2015, ਬੇਅਦਬੀ ਕਾਂਡ, ਬਹਿਬਲ ਕਲਾਂ ਕਾਂਡ, ਬੰਦੀ ਸਿੰਘਾਂ ਦੀ ਸਾਰ ਨਾ ਲੈਣਾ ਆਦਿ ਗੁਨਾਹ ਅਕਾਲੀ ਦਲ ਬਾਦਲ ਲਈ ਕਫਨ ਦਾ ਕਿੱਲ ਸਾਬਤ ਹੋਏ। ਇਸ ਤੋਂ ਇਲਾਵਾ ਬਾਦਲ ਦਲ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੰਨਾ ਨੀਰਸ, ਕਮਜ਼ੋਰ, ਭ੍ਰਿਸ਼ਟਾਚਾਰ ਕਰ ਦਿੱਤਾ ਕਿ ਪਹਿਲਾਂ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ, ਫਿਰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਤੋਂ ਵੱਖ ਹੋ ਗਈ। ਅੱਜ ਵਿਧਾਨ ਸਭਾ ਵਿੱਚ ਤਿੰਨ ਸੀਟਾਂ ਹੋਣ ਕਰਕੇ ਕਦੇ ਪੰਥ ਅਤੇ ਪੰਜਾਬ ਦੀ ਸਿਰਮੌਰ ਪਾਰਟੀ ਸਕੂਟਰ ਪਾਰਟੀ ਵਜੋਂ ਬਦਨਾਮ ਹੋ ਰਹੀ ਹੈ। ਇਹਨਾਂ ਕਾਰਨਾਂ ਕਰਕੇ ਪੰਥ ਅਤੇ ਪੰਜਾਬੀ ਇਸ ਪਾਰਟੀ ਨਾਲ ਟੁੱਟ ਗਏ, ਜਿਸ ਖਿੱਤੇ ਦੀ ਰਾਖੀ ਲਈ, ਉਸ ਦੇ ਸੱਭਿਆਚਾਰ ਅਤੇ ਪਰੰਪਰਾਵਾਂ ਨੂੰ ਬਚਾਉਣ ਲਈ ਖੇਤਰੀ ਪਾਰਟੀ ਦਾ ਹੋਣਾ ਬਹੁਤ ਜ਼ਰੂਰੀ ਹੈ। ਅਕਾਲੀ ਦਲ ਦੇ ਪਤਨ ਦੀ ਕਹਾਣੀ ਇਸ ਤਰ੍ਹਾਂ ਨਾਲ ਪੰਜਾਬ ਦੇ ਸਿਆਸੀ ਸੱਭਿਆਚਾਰ ਦੇ ਪਤਨ ਦੀ ਕਹਾਣੀ ਵੀ ਹੈ। ਪੰਥ ਅਤੇ ਪੰਜਾਬ ਦੇ ਹਿੱਤਾਂ ਦੀ ਰਾਖੀ ਲਈ ਖੇਤਰੀ ਪਾਰਟੀ ਦਾ ਖਤਮ ਹੋ ਜਾਣਾ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ। ਅੱਜ ਹਾਲਾਤ ਅਜਿਹੇ ਬਣ ਗਏ ਹਨ ਕਿ ਪੰਥਕ ਸਫਿਆਂ ਤੋਂ ਲੈ ਕੇ ਕਿਰਸਾਨੀ ਹਲਕਿਆਂ ਤੱਕ ਅਕਾਲੀ ਦਲ ਪ੍ਰਤੀ ਬੇਪ੍ਰਤੀਤੀ ਪਾਈ ਗਈ। ਮੋਟੇ ਤੌਰ 'ਤੇ ਕਿਹਾ ਜਾ ਸਕਦਾ ਹੈ ਕਿ ਅਕਾਲੀ ਦਲ ਬਾਦਲ ਨੇ ਸਿਆਣੇ ਸੂਝਵਾਨ ਅਕਾਲੀਆਂ ਦੀ ਰਾਏ ਨੂੰ ਨਹੀਂ ਮੰਨਿਆ ਤੇ ਅਕਾਲੀ ਦਲ ਨੂੰ ਆਪਣੀ ਨਿੱਜੀ ਵਿਰਾਸਤ ਸਮਝ ਲਿਆ, ਜਿਸ ਦੇ ਸਿੱਟੇ ਜੋ ਨਿਕਲੇ ਉਹ ਹੇਠ।
ਸਾਡੇ ਪਰਿਵਾਰ ਤੋਂ ਜਾਂ ਬਜ਼ੁਰਗਾਂ ਤੋਂ ਕਿਤੇ ਵੀ ਕੋਈ ਗਲਤੀ ਹੋਈ ਹੋਏ, ਸਾਨੂੰ ਮਾਫ ਕਰ ਦਿਓ।
ਦੇਖੋ, ਮੈਂ ਬਦਲਣ ਦੀ ਗੱਲ ਨਹੀਂ ਕਰ ਰਿਹਾ, ਮੈਂ ਤਾਂ ਇਹ ਗੱਲ ਕਰ ਰਿਹਾ ਕਿ ਅਕਾਲੀ ਦਲ ਜਿਹੜਾ 1920 ਦੇ ਵਿੱਚ ਕਾਇਮ ਹੋਇਆ ਸੀ, ਜਿਸ ਮੰਤਵ ਨਾਲ, ਜਿਸ ਮਕਸਦ ਦੇ ਨਾਲ ਉਹ ਕਾਇਮ ਕੀਤਾ ਗਿਆ ਸੀ, ਉਸ ਦੀ ਪੁਨਰ ਸੁਰਜੀਤੀ ਕਰੀ ਜਾਵੇ। ਬਦਲਣ ਦੀ ਗੱਲ ਤੇ ਹੁੰਦੀ ਹੈ ਕਿ ਹੁਣ ਜਿਹੜਾ ਆਪਣੇ ਆਪ ਨੂੰ ਅਕਾਲੀ ਦਲ ਕਹਾਉਂਦਾ ਹੈ ਤੇ ਇਲੈਕਸ਼ਨ ਕਮਿਸ਼ਨ ਨਾਲ ਰਜਿਸਟਰਡ ਹੈ, ਮੈਂ ਉਸੇ ਦੇ ਪ੍ਰਧਾਨ ਨੂੰ ਬਦਲਣ ਦੀ ਗੱਲ ਕਰਦਾ ਹੋਵਾਂ, ਉਹਨੂੰ ਅਸਲ ਅਕਾਲੀ ਦਲ ਮੰਨਦਾ ਹੋਵਾਂ। ਉਹ ਤਾਂ ਅਕਾਲੀ ਦਲ ਉਹ ਹੈ ਹੀ ਨਹੀਂ ਜਿਹੜਾ 1920 ਦੇ ਵਿੱਚ ਕਾਇਮ ਹੋਇਆ ਸੀ, ਜਿਸ ਦੀ ਪੰਥਕ ਰਾਜਨੀਤੀ ਸੀ। ਇਹ ਤਾਂ ਮੋਗੇ ਦੀ ਕਾਨਫਰੰਸ 'ਚ ਪ੍ਰਕਾਸ਼ ਸਿੰਘ ਬਾਦਲ ਨੇ ਇਹ ਕਹਿਤਾ ਸੀ ਕਿ ਇਹ ਪੰਥਕ ਅਕਾਲੀ ਦਲ ਨਹੀਂ ਹੈ, ਬਲਕਿ ਇਹ ਤਾਂ ਪੰਜਾਬ ਦੀ ਪਾਰਟੀ ਹੈ। ਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਹੈ, ਉਹ ਸਿੱਖਾਂ ਦੀ ਪ੍ਰਤੀਨਿਧਤਾ ਕਰਨ ਨੂੰ ਬਣਾਇਆ ਗਿਆ ਸੀ, ਸਿੱਖ ਮੁੱਦਿਆਂ ਨੂੰ ਚੱਕਣ ਨੂੰ ਬਣਾਇਆ ਗਿਆ ਸੀ, ਬੜੀ ਕੁਰਬਾਨੀ ਪਿੱਛੋਂ ਹੋਂਦ ਵਿੱਚ ਆਇਆ ਸੀ ਉਹ। ਮੈਂ ਉਸ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੀ ਗੱਲ ਕਰੀ।